ਪੰਜਾਬ ਸਰਕਾਰ ਦੇ ਬਾਗਬਾਨੀ ਵਿਭਾਗ ਵੱਲੋਂ ਲੱਖਾਂ ਕਰੋੜਾਂ ਰੁਪਈਆਂ ਦੀਆਂ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ। ਆਖਰੀ ਮਿਤੀ ਅਠਾਈ ਤਰੀਕ ਹੈ, ਅਠਾਈ ਫਰਵਰੀ ਦੋ ਹਜ਼ਾਰ ਪੱਚੀ, ਫਾਰਮ ਅਪਲਾਈ ਕਰਨ ਦੇ ਲਈ। ਕੁਝ ਕੰਮ ਨੇ ਜਿਹੜੇ ਨਵੇਂ ਕੀਤੇ ਜਾ ਸਕਦੇ ਨੇ ਜਾਂ ਪੁਰਾਣਿਆਂ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਜਾਂ ਫਿਰ ਉਹਨਾਂ ਨੂੰ ਮਾਡਰਨ ਕੀਤਾ ਜਾ ਸਕਦਾ। ਉਹਦੇ ਵਾਸਤੇ ਬੜੀਆਂ ਗ੍ਰਾਂਟਾਂ ਦੇ ਰਹੀ ਹੈ ਸਰਕਾਰ, ਤੇ ਉਹ ਸਕੀਮਾਂ ਕੀ ਨੇ ਪਹਿਲਾਂ ਸੁਣ ਲਓ। ਆਹ ਸਾਰੀਆਂ ਸਕੀਮਾਂ ਨੇ ਤੇ ਇਹਦੇ ਤੇ ਕਿਹੜੇ ਤੇ ਕਿੰਨੀ ਸਬਸਿਡੀ ਮਿਲਣੀ ਆ ਉਹ ਮੈਂ ਲਿਖ ਦੇਣਾ। ਅਗਲੀ ਵੀਡੀਓ ਦੇ ਵਿੱਚ ਮੈਂ ਇਹ ਵੀ ਦੱਸਾਂਗਾ ਕਿ ਇਹ ਸਾਰਾ ਕੁਝ ਕੰਮ ਆਪਾਂ ਕਰ ਕਿਵੇਂ ਸਕਦੇ ਹਾਂ। ਜੋ ਲਾਲ ਅੱਖਰਾਂ 'ਚ ਲਿਖਿਆ ਇਹ ਕੈਟਾਗਰੀਜ਼ ਨੇ, ਜਿਵੇਂ ਕਿ ਊੜੇ ਦੇ ਵਿੱਚ ਕੋਲਡ ਸਟੋਰ ਆ ਗਿਆ, ਜਿਵੇਂ ਕਿ ਨਵਾਂ ਜਾਂ ਪੁਰਾਣੇ 'ਚ ਵਾਧਾ ਕਰਨਾ ਜਾਂ ਫਿਰ ਮਾਡਰਨਾਈਜੇਸ਼ਨ ਕਰਨਾ। ਸਭ ਤੋਂ ਪਹਿਲਾਂ ਹੈਗਾ ਆਪਣੇ ਕੋਲ cold store. Cold store type one ਜਿਹੜਾ ਕੋਲਡ ਸਟੋਰ ਹੈ ਵੀ ਢਾਈ ਸੌ ਮੀਟ੍ਰਿਕ ਟਨ ਤੋਂ ਵੱਧ ਜਿਹਦੇ ਵਿੱਚ ਅਨਾਜ ਸਟੋਰ ਕੀਤਾ ਜਾ ਸਕੇ ਤੇ ਇੱਕੋ ਤਾਪਮਾਨ ਵਾਲਾ। ਇੱਕੋ ਤਾਪਮਾਨ ਦਾ ਮਤਲਬ ਹੈ ਕਿ ਵਿੱਚ ਇੱਕੋ ਚੈਂਬਰ ਹੋਏਗਾ, ਵੱਖ-ਵੱਖ ਪਾਰਟੀਸ਼ਨ ਨਹੀਂ ਹੋਣਗੀਆਂ। ਉਹਦੇ ਵਾਸਤੇ ਇੱਕ ਸੌ ਤੇ ਚਾਲੀ ਲੱਖ, ਮਤਲਬ ਕਿ ਇੱਕ ਕਰੋੜ ਚਾਲੀ ਲੱਖ ਦੀ ਜਿਹੜੀ ਆ ਸਬਸਿਡੀ ਮਿਲੇਗੀ ਤੁਹਾਨੂੰ। ਦੂਜਾ ਆ ਗਿਆ ਜੀ ਟਾਈਪ ਟੂ ਸਟੋਰ। ਇਹ ਢਾਈ ਸੌ ਮੀਟ੍ਰਿਕ ਟਨ ਤੋਂ ਘੱਟ ਦੀ ਜਿਹੜੀ ਸਮਰੱਥਾ ਵਾਲਾ ਹੁੰਦਾ ਤੇ ਇਹਦੇ ਵੱਖੋ ਵੱਖਰੇ ਤਾਪਮਾਨ ਨੇ। ਕੋਲਡ ਸਟੋਰ ਬਣ ਗਿਆ, ਬਾਹਰੋਂ ਵੇਖਣ ਨੂੰ ਕੋਲਡ ਸਟੋਰ ਲੱਗਦਾ, ਲੇਕਿਨ ਅੰਦਰ ਉਹਦੇ ਛੇ ਚੈਂਬਰ ਹੋ ਸਕਦੇ ਨੇ। ਇੱਕ ਚੈਂਬਰ ਵੱਖਰਾ, ਦੂਜਾ ਵੱਖਰਾ, ਤੀਜਾ ਵੱਖਰਾ, ਤੇ ਉਹਨਾਂ ਸਾਰਿਆਂ ਦਾ ਤਾਪਮਾਨ ਟੈਂਪਰੇਚਰ ਵੱਖਰਾ ਹੋ ਸਕਦਾ ਹੈ, ਜਿਵੇਂ ਦਾ ਅਨਾਜ ਕਿਹੜੇ ਚੈਂਬਰ 'ਚ ਤੁਸੀਂ ਰੱਖਣਾ। ਇਹਦੇ ਲਈ ਇੱਕ ਕਰੋੜ ਤੇ ਪਚੱਤਰ ਲੱਖ ਦੀ ਸਬਸਿਡੀ ਮਿਲੇਗੀ, ਇੱਕ ਕਰੋੜ ਪਚੱਤਰ ਲੱਖ ਦੀ ਸਬਸਿਡੀ। ਉਸ ਤੋਂ ਬਾਅਦ ਹੈ ਮੌਜੂਦਾ ਜਿਹੜਾ ਕੋਲਡ ਸਟੋਰ ਹੈ, ਜੇ ਉਸ ਨੂੰ ਤੁਸੀਂ ਮਾਡਰਨਾਈਜ਼ ਕਰਨਾ, ਠੀਕ ਹੈ, ਉਹਦੇ ਲਈ ਤੁਹਾਨੂੰ ਸਤਾਸੀ ਸਾਢੇ ਸਤਾਸੀ ਲੱਖ ਦੀ ਮਿਲੇਗੀ ਸਬਸਿਡੀ, ਸਤਾਸੀ ਲੱਖ ਪੰਜਾਹ ਹਜ਼ਾਰ ਰੁਪਏ, ਠੀਕ। ਉਸ ਤੋਂ ਬਾਅਦ ਇੱਕ ਆਉਂਦਾ ਜੀ ਰਾਈਪਨਿੰਗ ਚੈਂਬਰ। ਰਾਈਪਨਿੰਗ ਦਾ ਮਤਲਬ ਕਿ ਫਲਾਂ ਨੂੰ ਪਕਾਉਣਾ। ਉਹਦੇ ਵਾਸਤੇ ਜਿਹੜੀ ਆਪਾਂ ਯੂਨਿਟ ਲਾਉਣੀ ਚਾਹੁੰਦੇ ਹਾਂ, ਵਿੱਚ ਜਿਹੜੀ ਮਸ਼ੀਨਰੀ ਲੱਗਣੀ ਹੈ ਸਾਰੀ, ਉਹਦੇ ਲਈ ਇੱਕ ਸੌ ਪੰਜ ਲੱਖ, ਯਾਨੀ ਕਿ ਇੱਕ ਕਰੋੜ ਪੰਜ ਲੱਖ, ਠੀਕ ਹੈ, ਇਹ ਆਪਾਂ ਨੂੰ ਸਬਸਿਡੀ ਮਿਲਣੀ ਹੈ ਪ੍ਰਤੀ ਯੂਨਿਟ। ਅਗਰ ਇੱਕ ਆਪਾਂ ਰਾਈਪਨਿੰਗ ਯੂਨਿਟ ਲਾਉਂਦੇ ਹਾਂ ਉਹਦੇ ਲਈ ਇੱਕ, ਇਹ ਆਪਾਂ ਨੂੰ ਮਿਲੇਗਾ ਇੱਕ ਸੌ ਪੰਜ ਲੱਖ ਰੁਪਈਆ, ਇੱਕ ਕਰੋੜ ਪੰਜ ਲੱਖ। ਜੇ ਆਪਾਂ ਇੱਕ ਤੋਂ ਵੱਧ ਯੂਨਿਟਾਂ ਲਾਉਂਦੇ ਹਾਂ ਤਾਂ ਉਸ ਹਿਸਾਬ ਨਾਲ ਆਪਾਂ ਨੂੰ ਵੱਧ ਮਿਲੀ ਜਾਏਗੀ ਸਬਸਿਡੀ। ਉਸ ਤੋਂ ਬਾਅਦ ਹੈਗਾ ਪ੍ਰੀ ਕੂਲਿੰਗ ਯੂਨਿਟ, ਇਹਦੇ ਲਈ ਆਪਾਂ ਨੂੰ ਮਿਲੇਗਾ ਅੱਠ ਪਚੱਤਰ, ਠੀਕ ਹੈ, ਪੌਣੇ ਨੌ ਲੱਖ ਰੁਪਈਆ ਸਬਸਿਡੀ। ਉਸ ਤੋਂ ਬਾਅਦ ਆ ਜਾਂਦਾ ਕੋਲਡ ਰੂਮ। ਕੋਲਡ ਰੂਮ ਵਾਸਤੇ ਆਪਣੇ ਕੋਲ ਹੈਗਾ ਜੀ ਛੇ ਲੱਖ ਰੁਪਈਆ ਸਬਸਿਡੀ ਦਾ। ਇੱਕ ਹੈਗਾ ਆਪਣੇ ਕੋਲ ਮੋਬਾਈਲ ਪ੍ਰੀ ਕੂਲਿੰਗ ਯੂਨਿਟ, ਇਹਦਾ ਵੀ ਆਪਾਂ ਨੂੰ ਅੱਠ ਪਚੱਤਰ ਮਿਲੇਗਾ, ਅੱਠ ਲੱਖ ਪਚੱਤਰ ਹਜ਼ਾਰ, ਯਾਨੀ ਕਿ ਪੌਣੇ ਨੌ ਲੱਖ ਰੁਪਈਆ। ਉਸ ਤੋਂ ਬਾਅਦ ਆ ਗਿਆ ਰੀਫਰ ਵੈਨਜ਼, ਜਿਸ ਨੂੰ ਆਪਾਂ ਕੰਟੇਨਰਸ ਕਹਿ ਲਈਏ ਭਾਵੇਂ, ਇਹਦੇ ਵਾਸਤੇ ਨੌ ਲੱਖ ਦਸ ਹਜ਼ਾਰ, ਠੀਕ ਹੈ ਜੀ, ਇਹ ਸਬਸਿਡੀ ਮਿਲਣੀ ਹੈ। ਇਹ ਭਾਗ ਊੜਾ ਦੇ ਵਿੱਚ ਕੋਲਡ ਸਟੋਰ ਦੇ ਨਾਲ ਸੰਬੰਧਿਤ ਸਾਰੇ ਇਹ ਜਾਣੀ ਕਿ ਕੰਮ ਨੇ। ਜੇ ਤੁਸੀਂ ਪਹਿਲਾਂ ਤੋਂ ਕਰ ਰਹੇ ਹੋ ਤਾਂ ਉਹਨਾਂ ਨੂੰ ਮਾਡਰਨ ਕਰ ਲਓ, ਚਾਹੇ ਉਹਨਾਂ ਦੇ ਵਿੱਚ ਵਾਧਾ ਕਰ ਲਓ। ਜੇ ਨਵੇਂ ਸਿਰੇ ਤੋਂ ਇੱਕ ਜਾਂ ਦੋ ਨੇ, ਚਾਰ ਨੇ ਰਲ ਕੇ ਲਾਉਣਾ ਕੰਮ, ਇਹ ਕਰ ਸਕਦੇ। ਅਪਲਾਈ ਕਿਵੇਂ ਕਰਨਾ, ਉਹ ਵੀ ਮੈਂ ਦੱਸਣਾ। ਐੜਾ ਭਾਗ ਦੇ ਵਿੱਚ ਆ ਗਿਆ ਜੀ ਪਲਾਂਟੇਸ਼ਨ ਇਨਫਰਾਸਟ੍ਰਕਚਰ ਡਿਵੈਲਪਮੈਂਟ, ਪਲਾਂਟਸ ਦੇ ਨਾਲ ਰਿਲੇਟਡ ਆ ਗਿਆ ਚੀਜ਼ਾਂ। ਇਹਦੇ ਵਿੱਚ ਦੋ ਚੀਜ਼ਾਂ ਆ ਗਈਆਂ ਨੇ, ਨਵੇਂ ਟਿਸ਼ੂ ਕਲਚਰ ਯੂਨਿਟ ਲਾਣਾ। ਨਵੇਂ ਟਿਸ਼ੂ ਕਲਚਰ ਯੂਨਿਟ ਦੇ ਲਈ ਤੁਹਾਨੂੰ ਮਿਲੇਗਾ ਪੂਰਾ ਸੌ ਲੱਖ ਰੁਪਈਆ, ਇੱਕ ਕਰੋੜ ਰੁਪਈਆ ਮਿਲੇਗਾ ਇਹਦੇ ਵਾਸਤੇ। ਤੇ ਦੂਜਾ ਆ ਗਿਆ ਇਹਦੇ ਵਿੱਚ ਸੀਡ ਇਨਫਰਾਸਟ੍ਰਕਚਰ ਯੂਨਿਟ ਲਾਣੀ ਹੈ ਤੁਸੀਂ। ਕਿਹੜੀ? Seed infrastructure unit. ਆਉਣ ਵਾਲੇ ਸਮੇਂ 'ਚ ਸਰਕਾਰ ਕਹਿੰਦੀ ਕਿ ਪੰਜਾਬ ਨੂੰ ਅਸੀਂ ਸੀਡ ਹੱਬ ਬਣਾਉਣਾ ਹੈ, ਬੀਜ ਹੱਬ ਬਣਾਉਣਾ ਹੈ ਸਾਰੀਆਂ ਚੀਜ਼ਾਂ ਦਾ। ਇਹਦੇ ਲਈ ਵੀ ਆਪਾਂ ਨੂੰ ਇੱਕ ਕਰੋੜ ਦੀ ਸਬਸਿਡੀ ਮਿਲੇਗੀ। ਸੌ ਲੱਖ ਇਹਦੇ ਲਈ, ਸੌ ਲੱਖ ਇਹਦੇ ਲਈ। ਜੇ ਤੁਸੀਂ ਦੋਵੇਂ ਲਾਉਂਦੇ ਹੋ, ਤੁਹਾਨੂੰ ਵੱਖ-ਵੱਖ ਸਬਸਿਡੀ ਮਿਲੇਗੀ। ਭਾਗ ਈੜੀ ਆਪਣੇ ਕੋਲ ਆ ਗਈ ਜੀ ਖੁੰਬਾਂ, ਖੁੰਬਾਂ ਯਾਨੀ ਕਿ ਮਸ਼ਰੂਮ। ਇਹਦੇ ਵਾਸਤੇ ਦੋ ਚੀਜ਼ਾਂ ਨੇ, ਖੁੰਬਾਂ ਦੀ ਪੈਦਾਵਾਰ ਲਈ ਯੂਨਿਟ ਤੇ ਕੰਪੋਸਟ ਖਾਦ ਵਾਲੀ ਯੂਨਿਟ। ਖੁੰਬਾਂ ਦੀ ਪੈਦਾਵਾਰ ਵਾਲੀ ਯੂਨਿਟ ਲਾਣੀ ਹੈ ਤੇ ਅੱਠ ਲੱਖ, ਤੇ ਕੰਪੋਸਟ ਵਾਸਤੇ ਵੀ ਤੁਹਾਨੂੰ ਮਿਲੇਗਾ ਅੱਠ ਲੱਖ ਰੁਪਈਆ, ਯਾਨੀ ਕਿ ਦੋਨਾਂ ਦਾ ਅੱਠ ਅੱਠ ਲੱਖ ਰੁਪਈਆ ਮਿਲੇਗਾ ਸਬਸਿਡੀ ਦਾ, ਠੀਕ ਹੈ। ਉਸ ਤੋਂ ਬਾਅਦ ਅਗਲਾ ਆਪਣੇ ਕੋਲ ਆ ਗਿਆ ਬਾਗਬਾਨੀ ਉਤਪਾਦਨ ਤੇ ਮੰਡੀਕਰਨ ਸੰਬੰਧੀ। ਜਿਹੜਾ ਵੀ ਆਪਣਾ ਫਲ, ਅਨਾਜ, ਫਸਲ ਪੈਦਾ ਹੋਈ, ਪ੍ਰੋਡਕਸ਼ਨ ਹੋਈ, ਉਹਦੀ ਕਲੈਕਸ਼ਨ ਲਈ, ਸੋਰਟਿੰਗ ਲਈ, ਗ੍ਰੇਡਿੰਗ ਲਈ ਇੱਕ ਪੈਕਿੰਗ ਯੂਨਿਟ ਲਾਣਾ, ਛੇ ਲੱਖ ਦੀ ਸਬਸਿਡੀ ਇਹਦੇ ਤੇ ਮਿਲੇਗੀ। ਇਹਨਾਂ ਸਕੀਮਾਂ ਦਾ ਲਾਹਾ ਲੈਣ ਦੇ ਲਈ ਜਾਂ ਹੋਰ ਜਾਣਕਾਰੀ ਲਈ, ਇਹਨਾਂ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਕਿੱਥੇ ਜਾਣਾ? ਤੁਹਾਨੂੰ ਜਾਣਾ ਪਏਗਾ ਐਸ ਏ ਐਸ ਨਗਰ ਮੋਹਾਲੀ, ਜਿੱਥੇ ਕਿ ਹੈੱਡ ਆਫਿਸ ਹੈ ਇਹਨਾਂ ਦਾ, ਠੀਕ ਹੈ। ਉਸ ਨੂੰ ਕਹਿੰਦੇ ਆਪਾਂ ਖੇਤੀ ਭਵਨ। ਖੇਤੀ ਭਵਨ ਸੈਕਟਰ ਕਿੰਨਾ ਜੀ? ਸੈਕਟਰ ਛਪੰਜਾ, ਫੇਜ਼ ਕਿੰਨਾ? ਫੇਜ਼ ਛੇ, ਠੀਕ। ਇੱਥੇ ਮੈਂ ਟੈਲੀਫੋਨ ਨੰਬਰ ਲਿਖ ਦੇਣਾ, ਜੇ ਚੁੱਕ ਲਿਆ ਤੇ ਤੁਸੀਂ ਫੋਨ ਕਰਕੇ ਵੇਖ ਲਿਓ, ਨਹੀਂ ਤੇ ਜਾ ਵੀ ਸਕਣੇ ਆਪਾਂ। ਜ਼ੀਰੋ ਇੱਕ ਸੌ ਬਹੱਤਰ ਦੋ ਸੌ ਸਤਾਨਵੇਂ ਜ਼ੀਰੋ ਛੇ ਸੌ ਇੱਕੀ ਛੇ ਸੌ ਬਾਈ ਤੇ ਛੇ ਸੌ ਤੇਈ, ਤਿੰਨ ਯਾਨੀ ਕਿ ਆ ਨੰਬਰ ਨੇ। ਲਾਸਟ ਡੇਟ ਹੈਗੀ ਆਪਣੇ ਕੋਲ ਅਠਾਈ ਫਰਵਰੀ, ਅਠਾਈ ਫਰਵਰੀ ਦੋ ਹਜ਼ਾਰ ਪੱਚੀ। ਤੁਸੀਂ ਇੱਥੇ ਜਾ ਕੇ ਬਾਗਬਾਨੀ ਵਿਭਾਗ ਦੇ ਡਾਇਰੈਕਟਰ ਸਾਹਿਬ ਨੂੰ ਮਿਲਣਾ ਹੈ ਤੇ ਇਹਦੇ ਬਾਰੇ ਹੋਰ ਜਾਣਕਾਰੀ ਲੈ ਲੈਣੀ ਹੈ, ਕਿਵੇਂ ਅਪਲਾਈ ਕਰਨਾ, ਕੀ ਕੀ ਡਾਕੂਮੈਂਟ ਚਾਹੀਦੇ ਨੇ। ਪਰ ਹੋ ਸਕਿਆ ਤਾਂ ਇੱਕ ਦੋ ਦਿਨ ਦੇ ਵਿੱਚ ਮੈਂ ਵੀਡੀਓ ਵੀ ਅਪਲੋਡ ਕਰ ਦਵਾਂਗਾ ਪੂਰੀ ਜਾਣਕਾਰੀ ਦੇ ਨਾਲ ਕਿ ਕਿਹੜੀ ਯੂਨਿਟ ਨੂੰ ਸਥਾਪਿਤ ਕਰਨ ਦੇ ਲਈ ਪੈਸੇ ਕਿੰਨੇ ਲੱਗਦੇ ਆ ਤੇ ਉਹਦਾ ਸਾਰਾ ਪ੍ਰੋਸੀਜਰ ਕੀ ਹੈ। ਇਹਦੇ ਵਿੱਚ ਆਪਾਂ ਜਾਣਕਾਰੀ ਦਿੱਤੀ ਹੈ ਕਿ ਕਿੰਨੀ ਆਪਾਂ ਨੂੰ ਸਬਸਿਡੀ ਮਿਲੇਗੀ। ਇਹਦੇ ਲਈ ਕੋਈ ਲੋਨ ਵੀ ਹੋਰ ਮਿਲੇਗਾ ਜਾਂ ਇਕੱਲੀ ਸਬਸਿਡੀ ਹੈ, ਉਹਦੀ ਜਾਣਕਾਰੀ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੇ ਦਿਆਂਗੇ। ਜਿਹੜੇ ਮੇਰੇ ਵੀਰਾਂ ਦਾ ਪਹਿਲਾਂ ਤੋਂ ਰੁਝਾਨ ਇਸ ਪਾਸੇ ਹੈਗਾ ਕਿ ਕੋਈ ਖੇਤੀ ਦੇ ਨਾਲ ਆਪਾਂ ਲਾਹੇਵੰਦ ਹੋਰ ਧੰਦਾ ਅਪਣਾਉਣਾ, ਕੋਈ ਪ੍ਰੋਸੈਸਿੰਗ ਪਲਾਂਟ ਲਾਉਣਾ, ਤੇ ਇਹ ਵੀਡੀਓ ਤੁਸੀਂ ਆਪਣੇ ਦੋਸਤਾਂ ਤੱਕ ਸ਼ੇਅਰ ਕਰ ਦਿਓ ਤੇ ਦੋਸਤਾਂ ਨਾਲ ਮਿਲ ਕੇ ਹੀ ਤੁਸੀਂ ਇਹੋ ਜਿਹਾ ਕੰਮ ਕੋਈ ਸ਼ੁਰੂ ਕਰ ਸਕਦੇ ਹੋ। ਮਿਲਦੇ ਹਾਂ ਇੱਕ ਅਗਲੀ ਐਜੂਕੇਸ਼ਨਲ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।